ਅਜ ਰਾਏ ਕੱਟ ਜਿਹੜੇ ਕਿਲੋਮੀਟਰਾਂ ਤੱਕ ਸਾਡੇ ਸਾਥੀ ਹਾਲੇ ਬਾਹਰ ਖੜੇ ਆ ਇਸ ਕਰਕੇ ਸਟੈਬਲਿਸ਼ ਕਰ ਦਿੱਤਾ ਐਸਕੇਮ ਉਸੇ ਇਰਾਦੇ ਨਾਲ ਉਸੇ ਦਿ੍ਰਿੜਤਾ ਦੇ ਨਾਲ ਫੇਰ ਕਦੀ ਆ ਆਪਣੀ ਉੱਗਾਂ ਲਈ ਮੋਦੀ ਨੂੰ ਉਹ ਸਭ ਸਿਖਾਵਾਂਗੇ ਮੋਦੀ ਦੇ ਪੁਰਖੇ ਵੀ ਯਾਦ ਰੱਖਣਗੇ ਗਲ ਕੋਰਪੋਰੇਟਾਈਜੇਸ਼ਨ ਹੋ ਰਹੀ ਹੈ ਇਸ ਦੇਸ਼ ਦੀ ਜਿਹੜੀ ਇੱਥੇ ਦੇ ਲੋਕ ਕਦੀ ਬਰਦਾਸ਼ਤ ਨਹੀਂ ਕਰਨਗੇ ਔਰ ਨਾਲੀ ਇੱਥੇ ਦੀ ਪੋਲੀਟਿਕਲ ਲੀਡਰ ਜੇ ਭੁਜਾਈ ਕਿਸੇ ਪਾਰਟੀ ਦੀ ਬੈਠੀ ਹੈ ਸਪਸ਼ਟ ਕਰ ਦੇਣਾ ਚਾਹੁੰਦੇ ਆ ਲੋਕ ਤੁਹਾਨੂੰ ਬਾਤ ਕਰ ਰਿਹਾ ਤੁਸੀਂ ਸਿਰਫ ਵੋਟਾਂ ਵੇਲੇ ਲੋਕਾਂ ਕੋਲ ਆਉਂਦੇ ਹੋ ਜਦੋਂ ਵੋਟਾਂ ਲੈਣ ਆਉਂਦੇ ਹੋ ਸਿਰਫ ਅਖਬਾਰਾਂ ਦੇ ਬਿਆਨ ਦਿੰਦੇ ਹੋ ਕਿਤੇ ਲੋਕਾਂ ਦੇ ਫੱਕਾ ਵਾਸਤੇ ਕਿਤੇ ਤੁਹਾਡੀ ਕੋਈ ਮੂਵਮੈਂਟ ਨਹੀਂ ਜਾੜੀ ਲੱਖ ਕਰੋੜ ਰੁਪਇਆ ਪਿਛਲੇ 12 ਸਾਲਾਂ ਵਿੱਚ ਕਾਰਪੋਰੇਟ ਦਾ ਇਹ ਸਰਕਾਰ ਨੇ ਮਾਫ ਕੀਤਾ ਹੈ ਤੇ ਸਾਡੀ ਬੁਨਿਆਦ ਕਿੰਨੀ ਹੈ ਤੇ ਸਾਡੀ ਆਬਾਦੀ ਕਿੰਨੀ ਹੈ ਯਾਦ ਰੱਖਿਓ ਮੈਂ ਇੱਕ ਵਾਰ ਨਹੀਂ ਜਿੰਨਾ ਵਾਰਨਗੇ ਜਿੰਨਾ ਵੀ ਜੇ ਇਹਨਾਂ ਲੋਕਾਂ ਨੇ ਮੰਗ ਬਣਾਵਰਿਆ ਜਿਹਨੂੰ ਤੁਸੀਂ ਹੰਨਤਾਤਾ ਕਹਿੰਦੇ ਹੋ ਜੇ ਅਸੀਂ ਥੋੜਾ ਜਿਹਾ ਇਸਾ ਕਟਾਉਂਦਾ ਨਾ ਹੰਨਤਾ ਪੈਦਾਵਾਰ ਦਾ મોદી ਦੀ ਸਰਕਾਰ ਕਿਤੇ ਲੱਭੀ ਨਹੀਂ ਅਸੀਂ ਇਹ ਪੈਦਾ ਕਰਨ ਤੋਂ ਵੀ ਘਰਾ ਸਕਦੇ ਹਾਂ ਇਹ ਸਾਡੇ ਹੱਥ 'ਚ ਹੈ ਮੇਰੇ ਸਾਹਮਣੇ ਪੈਣੂ ਦੇ ਭਰਾਵੋ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬੜੀ ਦੇਰ ਪਹਿਲਾਂ ਕਿਹਾ ਸੀ ਜਦੋਂ ਸੋਸ਼ਲ ਮੀਡੀਆ ਤੇ ਸਰਕਾਰੀ ਏਜੰਸੀਆਂ ਸਰਕਾਰ ਦੇ ਚਾਹਤੇ ਮਨ ਰੋਜ਼ ਕਹਿ ਰਹੇ ਸੀ ਐਸਕੇਲ ਟੁੱਟ ਗਿਆ ਤਾਕਤ ਘੱਟ ਗਈ ਓਏ ਚਲੇ ਗਏ ਓਏ ਗਏ ਹੋਏ ਦਾ ਆਪਣੇ ਸਾਥੀਆਂ ਨੂੰ ਕਿਹਾ ਸੀ ਤੱਕ ਰੱਖੋ ਇਹਨਾਂ ਸਾਰਿਆਂ ਦਾ ਮੂੰਹ ਬੰਦ ਹੋ ਸਕੇ ਅੱਜ ਤੁਸੀਂ ਉਹ ਮੂੰਹ ਬੰਦ ਕਰ ਦਿੱਤਾ ਲੋਕਾਂ ਦੀ ਮੰਡੀ ਵਿੱਚ ਕਿਤੇ ਤੁਹਾਡੇ ਬੈਠਣ ਲਈ ਖੜਮ ਨਹੀਂ ਥਾਂ ਤੱਕ ਨਹੀਂ ਤੇ ਰਿਪੋਰਟ ਸਾਰੀਆਂ ਹਲੇ ਵੀ ਕਈ-ਕਈ ਕਿਲੋਮੀਟਰ ਦੂਰ ਤੱਕ ਜਾਮ ਲੱਗੇ ਹੋਏ ਐ ਸਾਡੇ ਸਾਥੀ ਸਾਡੇ ਭਰਾ ਦੂਰ ਦੂਰ ਤੱਕ ਫਸੇ ਹੋਏ ਆ ਇੱਥੇ ਆਉਣਾ ਚਾਹੁੰਦੇ ਆ ਮੈਂ ਇੱਕ ਖਾਸ ਸੁਨੇਹਾ ਪੰਜਾਬ ਦੇ ਸਟੇਜ ਤੇ ਲੋਕਾਂ ਨੂੰ ਦੇਣਾ ਚਾਹਣਾ ਹਰ ਕੋਈ ਉਖਦਾ ਉਹ ਕਹਿਣ ਲੱਗ ਪਿਆ ਜੋ ਸਰਕਾਰੀ ਏਜੰਸੀਆਂ ਨੇ ਪ੍ਰਚਾਰਿਆ ਕੋਈ ਲੋ ਜੀ ਇਹ ਤਾਂ ਰੋਲ ਧਰਨਾ ਲਾ ਦਿੰਦੇ ਆ ਇਹ ਤਾਂ ਜੀ ਰੋਜ਼ ਟ੍ਰੈਫਿਕ ਜਾਮ ਕਰ ਦਿੰਦੇ ਆ ਮੈਂ ਉਹਨਾਂ ਭਰਾਵਾਂ ਨੂੰ ਇਹ ਦੱਸਣਾ ਚਾਹਣਾ ਅੱਜ ਨਿਗਾ ਮਾਰੋ ਸਾਰੀ ਦੁਨੀਆ 'ਚ ਹੋ ਕੀ ਰਿਹਾ ਹੈ ਐਲਨ ਮਸਕ ਅਮਰੀਕਾ ਦੇ ਹੋਣ ਵਾਲੇ ਰਾਸ਼ਟਰਪਤੀ ਟ੍ਰੌਪ ਦੇ ਖੰਨ ਮਰੋੜ ਰਿਹਾ ਲੋਦੀ ਦੇ ਕੰਨ ਮਰੋੜ ਰਿਹਾ ਅੰਬਾਨੀ ਤੇ ਅਦਾਨੀ ਸਾਰੀ ਦੁਨੀਆ 'ਚ ਕਾਰਪੋਰੇਟਾਈਜੇਸ਼ਨ ਦਾ ਦੌਰ ਸ਼ੁਰੂ ਹੋ ਗਿਆ ਹੈ ਕਾਰਪੋਰੇਟ ਦੀ ਅੱਖ ਤੁਹਾਡੀਆਂ ਕਰਨੀਆਂ ਜ਼ਮੀਨਾਂ ਉੱਤੇ ਨਹੀਂ ਜਿਹੜੇ ਕਹਿੰਦੇ ਨੇ ਨਾ ਇਹ ਰੋਜ਼ ਧਰਮੇ ਦਿੰਦੇ ਆ ਮੈਨੂੰ ਨਾ ਭਰਾਵਾਂ ਨੂੰ ਕਹਿਣਾ ਗੁਮਰਾਹ ਨਾ ਹੋਵੋ ਇਹ ਐਸਕੇਮ ਇੱਕ ਕੰਗ ਹੈ ਇੱਕ ਹੰਗ ਬਣ ਕੇ ਛੜੀ ਆ ਉਹ ਕਾਰਪੋਰੇਟ ਦੀਆਂ ਨੀਤੀਆਂ ਨੂੰ ਰੋਕਣ ਵਾਸਤੇ ਜੇ ਕੰਧ ਟੁੱਟ ਗਈ ਇੱਥੇ ਦਾ ਬਿਜ਼ਨਸ ਕਮਿਟੀ ਇੱਥੇ ਦੇ ਦੁਕਾਨਦਾਰ ਇੱਥੇ ਦਾ ਕੁਝ ਨਹੀਂ ਬਚਣਾ ਦਿਨਾਂ ਵਿੱਚ ਕਬਜ਼ਾ ਕਰਨੇਗੇ ਇਸ ਲਈ ਇਹ ਲੜਾਈ ਤੁਹਾਡੀ ਹੈ ਕਿਸਾਨ ਇੱਕ ਧਿਰ ਬਣ ਕੇ ਖੜਿਆ ਹੈ ਕਿਸਾਨ ਤੁਹਾਡੀ ਲੜਾਈ ਲੜ ਰਿਹਾ ਸਾਰੇ ਦੇਸ਼ ਦੀ ਲੜਾਈ ਕਰ ਰਿਹਾ ਤੇ ਮੈਂ ਤੁਹਾਨੂੰ ਤੁਹਾਡੀ ਜਾਣਕਾਰੀ ਨਹੀਂ ਇਹ ਵੀ ਦੱਸਾਂ ਮੇਰਾ ਤਾਲਮੇਲ ਥਾਲੂ ਇਹਦਾ ਵਿਦੇਸ਼ਾਂ ਜੀਓ ਕਿਸਾਨ ਦੇ ਜਵੰਦੀਆਂ ਨਾਲ ਬਹੁਤ ਸਾਰੇ ਕੋਈ 40 40 ਦੇਸ਼ਾਂ ਨਾਲ ਹਰ ਪਾਸੇ ਕਾਰਪੋਰੇਟਸ ਦਾ ਵਿਰੋਧ ਹੋ ਰਿਹਾ ਜਰਮਨੀ ਚ ਵਿਰੋਧ ਹੋ ਰਿਹਾ ਇੰਗਲੈਂਡ ਚ ਵਿਰੋਧ ਹੋ ਰਿਹਾ ਇਟਲੀ ਚ ਵਿਰੋਧ ਹੋ ਰਿਹਾ ਫਰਾਂਸ ਚ ਵਿਰੋਧ ਹੋ ਰਿਹਾ ਅਮਰੀਕਾ ਚ ਵਿਰੋਧ ਹੋ ਰਿਹਾ ਕਾਰਪੋਰੇਟ ਦਾ ਵਿਰੋਧ ساری ਦੁਨੀਆ 'ਚ ਹੋ ਰਿਹਾ ਕਿਉਂਕਿ ਕਾਰਪੋਰੇਟ ਦੇ ਮੂੰਹ 'ਚ ਪਾਣੀ ਆਇਆ ਹੈ ਤੇ ਮੇਰੇ ਸਾਥੀ ਕਹਿ ਰਹੇ ਸੀ ਜੇ ਤੁਹਾਡੇ ਕੋਲੋਂ ਜ਼ਮੀਨ ਖੋਹ ਵੀ ਜੇ ਅੰਗ ਉਹਨਾਂ ਦੇ ਕਬਜ਼ੇ 'ਚ ਹੋ ਜੇ ਤਾਂ ਉਹਨਾਂ ਦੇ ਤੁਸੀਂ ਗੁਲਾਮ ਹੋ ਜਾਓਗੇ ਉਹਨਾਂ ਨੇ ਸਰਕਾਰਾਂ ਗੁਲਾਮ ਕਰ ਲਈਆਂ ਮੋਦੀ ਹੈ ਤਾਂ ਮੁਮਕਨ ਹੈ ਇਹ ਤੁਸੀਂ ਤੋੜ ਦਿੱਤਾ ਪਰ ਹਾਲੇ ਬਹੁਤ ਕੁਝ ਕਰਨਾ ਬਾਕੀ ਹੈ ਸਾਡਾ ਇੱਕ ਸਾਥੀ ਮਰ ਰਉਂਦੇ ਬੈਠਾ ਠੀਕ ਫੈਸਲਾ ਜਿਵੇਂ ਮਰਜ਼ੀ ਉਹਨੇ ਲੈ ਲਿਆ ਐਸਕੇਮ ਦੇ ਨਾਲ ਸਦਾ ਮਸ਼ੂਰ ਕਰਨੇ ਕੀਤਾ ਕੁਝ ਵੀ ਹੋ ਗਿਆ ਪਰ ਇਹ ਐਸਕੇਮ ਨਾ ਹੀ ਸੀ ਸੰਸਥਾ ਐਸੀ ਐਸੀ ਜਮਾਤ ਹੈ ਜਿੱਦਣ ਵੀ ਉਹਦੇ ਖਿਲਾਫ ਪਹੁੰਚੋਣਾ ਤੇ ਸਾਡੇ ਸਾਥੀਆਂ ਦੇ ਖਿਲਾਫ ਸਰਕਾਰ ਨੇ ਕੋਈ ਕਦਮ ਚੁੱਕਿਆ ਤਾਂ ਅਸੀਂ ਕਦੇ ਪਾਬੰਦੀ ਕੀਤਾ ਕਦੇ ਟਰੈਵਲ ਜਨਤ ਕੀਤਾ ਕਦੇ ਕੋਰਪੋਰੇਟ ਫਰੀ ਕੀਤੇ ਅਸੀਂ ਹਰ ਵਾਰੀ ਕੋਈ ਨਾ ਕੋਈ ਐਕਸ਼ਨ ਕੀਤਾ ਇਹ ਸਿੱਧ ਕਰ ਲਈ ਵੇ ਇਹ ਨਹੀਂ ਸਾਡੇ ਨਹੀਂ ਉਹ ਪੁੱਛਦੇ ਆ ਉਹ ਸਾਡੇ ਐ ਠੀਕ ਐ ਭਰਾਵਾਂ ਵਿੱਚ ਵੀ ਉਹ ਮਤਾਵਾ ਹੋ ਜਾਂਦਾ ਹੈ ਕਿਸੇ ਵੇਲੇ ਉਹ ਡਰ ਕੋ ਜਾਂਦਾ ਸਾਰਾ ਕੁਝ ਆਖਰ ਨੂੰ ਕਾ ਨਾ ਮੁਕਤ ਦੇ ਕਿਸੇ ਤੇ ਗਲਤੀ ਵੀ ਹੋ ਜਾਂਦੀ ਹੈ ਪਰ ਐਸਕੇਮ ਮੈਂ ਆਪਣੀ ਜ਼ਿੰਦਗੀ ਦੇ 53 54 ਸਾਲ ਕਿਸਾਨ ਲਹਿਰ ਲਈ ਲਾਏ ਨੇ ਸਭ ਤੋਂ ਵਧੀਆ ਤਜਰਬਾ ਐਸਕੇਮ ਕਰਨ ਤੋਂ ਬਾਅਦ ਹੋਇਆ ਇਹ ਜਦੋਂ ਕੋਈ ਫੈਸਲਾ ਲੈਣਿਆ ਉਹਨੂੰ ਕਈ ਕਈ ਦਿਨ ਬਹਿਸ ਕਰਕੇ ਨਿਰਖਦੇ ਆ ਕੋਈ ਛੋਟੀ ਜਿਹੀ ਜੇ ਬੰਦੀ ਐ ਕੋਈ ਬੜੀ ਜਿਹੇ ਬੰਦੀ ਇਹਦਾ ਕੋਈ ਸਵਾਲ ਨਹੀਂ ਹਰਕ ਦੀ رائے ਨੂੰ ਪੂਰਾ ਪਰਚੋਰ ਕਰਨ ਤੋਂ ਬਾਅਦ ਫੈਸਲਾ ਲੈਣਿਆ ਤਾਂ ਮੈਂ ਇਹ ਸਪਸ਼ਟ ਕਰ ਦੇਣਾ ਚਾਹੁੰਦਾ ਅੱਜ ਦਾ ਪ੍ਰੋਗਰਾਮ ਵੀ ਹਲਾਲ ਕਰਾਂਗੇ ਸਾਡੇ ਲੋ ਸਾਥੀ ਜਿਹੜੇ ਬੈਠੇ ਨੇ ਅਸੀਂ ਉਹਨਾਂ ਦੀ ਇੱਕ ਤੇਰਾ ਅਸੀਂ ਉਹਨਾਂ ਦੇ ਪਿੱਛੇ ਖੜੇ ਆ ਇੱਕ ਵੱਡੀ ਲੜਾਈ ਦੀ ਸ਼ੁਰੂਆਤ ਹੈ ਉਹ ਗਾ ਰਹੇ ਨਹੀਂ ਇਹਨੇ ਇੱਕ ਵਾਰਨਿੰਗ ਸਿੱਧਰ ਮੋਦੀ ਸਰਕਾਰ ਨੂੰ ਦਿੱਤਾ ਅੱਜ ਬਈ ਆ ਸਰਕਾਰ ਨੂੰ ਵੀ ਮੈਂ ਕਹਿਣਾ ਚਾਹੁੰਨਾ ਜਿਹੜੀਆਂ ਤੁਸੀਂ ਗਰਮਸਤੀਆਂ ਕਰਦੇ ਹੋ ਨਾ ਅੱਜ ਇਹਦਾ ਡਰਾਫਟ ਪਾਲਿਸੀ ਉਹਨ ਐਗਰੀਕਲਚਰ ਮਾਰਕੀਟਿੰਗ ਆਈ ਹੈ ਸਾਡੇ ਸਾਹਮਣੇ ਤੁਸੀਂ ਮੰਨੇ ਭਈ ਅਸੀਂ ਫਰਤ ਕਰਾਂਗੇ ਉਹ ਵਿਧਾਨ ਸਭਾ ਦੱਸਿਆ ਅਸ਼ੂਕ ਕੀ ਸਾਡੇ ਗਲਤ ਆਕ ਦੀ ਤਾਰੀਖ ਹੈ ਤੁਹਾਡਾ ਨੋ ਦਿੱਲੀ ਜੀ ਬੋਲ ਤਾਂ ਲੈਣ ਦਾ ਫਿਕਰ ਪੈ ਗਿਆ ਇੱਥੇ ਦੀ ਟੋਟਲ ਇਕਨੋਮੀ ਦਾ ਫਿਕਰ ਨਹੀਂ ਟੋਟਲ ਆਰਥਚਾਰੇ ਦਾ ਫਿਕਰ ਨਹੀਂ ਤੁਹਾਨੂੰ ਬਖਸ਼ਿਆ ਨਹੀਂ ਜਾਊਗਾ ਯਾਦ ਰੱਖਿਓ ਸਟੇਟ ਸਬਜੈਕਟ ਹੈ ਮਾਰਕੀਟਿੰਗ ਐਗਰੀਕਲਚਰ ਮਾਰਕੀਟਿੰਗ ਜੇ ਇੰਦਰ ਕੋਈ ਚਾਕਿਆ ਪੰਜਾਬ ਦੀ ਗੁੰਡੀ ਵੱਲ ਉਹਦੀਆਂ ਅੱਠਾ ਕਰ ਦੇਣਗੇ ਇੱਥੇ ਦੇ ਕਿਸਾਨ ਗੋਲੀ ਸੁਪਾਸਟੀ ਦੀ ਗੱਲ ਹੈ

ਉਹ ਲੋਕੀ ਜਾਗ ਮੈਂ ਅਜ ਰਾਏ ਇਕੱਠ ਜਿਹੜੇ ਕਿਲੋਮੀਟਰਾਂ ਤੱਕ ਸਾਡੇ ਸਾਥੀ ਆਲੇ ਬਾਹਰ ਖੜੇ ਆ ਇਸ ਕਰਕੇ ਸਟੈਬਲਿਸ਼ ਕਰ ਦਿੱਤਾ ਐਸ ਕੇਐਮ ਉਸੇ ਇਰਾਦੇ ਨਾਲ ਉਸੇ ਦਿ੍ਰਿੜਤਾ ਦੇ ਨਾਲ ਫੇਰ ਕਰੀਏ ਆਪਣੀ ਮੁਕੰਦ ਲਈ ਮੋਦੀ ਨੂੰ ਉਹ ਸਭ ਸਿਖਾਵਾਂਗੇ ਮੋਦੀ ਦੇ ਪੋਖੇ ਵੀ ਯਾਦ ਰੱਖਣਗੇ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿਨਾ ਹੋਰ ਤੁਹਾਡਾ ਧੰਨਵਾਦ ਕਰਦਾ ਤੁਸੀਂ ਇੰਨੇ ਕੋਰੋਨੇ ਦੇ باوجود ਸੰਸਾਰ ਤੋਂ ਪੰਜਾਬ ਦੇ ਕੋਨੇ-ਕੋਨੇ ਤੋ ਤੁਰੇ ਬਹੁਤ ਮੁਸ਼ਕਲਾਂ ਆਈਆਂ ਪਰ ਉਹਦੇ باوجود ਤੁਸੀਂ ਇੰਨੀ ਵੱਡੀ ਗਿਲਤੀ ਵਿੱਚ ਆਇਓ ਹਾਲੇ ਵੀ ਆਈ ਜਾ ਰਹੇ ਹੋ ਮੁੱਗੇ ਵੱਡੀ ਥਾੜੀ ਰਿਹਾ ਇਹ ਜਿਹੜੀ ਤੁਸੀਂ ਮਿਹਨਤ ਕੀਤੀ ਇਹ ਅਜਾਈ ਨਹੀਂ ਜਾਏਗੀ ਮੈਂ ਆਪਣੇ ਸਾਰੇ ਸਾਥੀਆਂ ਨੂੰ ਇਹ ਬੇਨਤੀ ਕਰਾਂਗਾ ਜਿਹੜਾ ਤੁਹਾਡਾ ਮਨ ਬਣਿਆ ਇੱਕ ਵੱਡਾ ਅੰਦੋਲਨ ਖੜਾ ਕਰੁੰਦਾ ਫੁੱਟ ਫਿਟ ਜਾਣ ਦਾ ਸਮਾਂ ਹੈ ਕੇ ਵੀ ਗੱਲ ਕਰੀਏ ਸ਼ਹਿਰਾਂ ਵਾਲੇ ਭਰਾਵਾਂ ਨੂੰ ਇੱਕ ਵਾਰੀ ਫੇਰ ਜਾਈਏ ਡਾਕਟਰ ਸਾਹਿਬ ਮੇਰੇ ਵੱਲ ਧਿਆਨ ਦਿਓ ਇੱਕ ਲੋੜ ਹੈ ਇੱਕ ਵੀਨਾ ਇਸ ਗੱਲ ਤੇ ਲਾਈਏ ਜਿਹੜੇ ਕਹਿੰਦੇ ਨੇ ਵੀ ਪਤਾ ਨਹੀਂ ਅਸੀਂ ਆਪਣੀ ਚੁੱਪੀ ਚ ਬੈਠੇ ਸੁਖੀ ਸੁਖੀ ਹਾਂ ਆਹ ਜੋ ਕਾਮਦਾਰਾਂ ਨੂੰ ਸਾਰਿਆਂ ਨੂੰ ਕਲੀਅਰ ਕਰ ਰਹੇ ਵੀ ਤੁਹਾਡੇ ਵੱਲ ਵੀ ਕਾਰਪੋਰੇਟ ਸੌਣ ਵਾਲੇ ਨੇ ਆ ਜਿਹੜੇ ਵੱਡੀਆਂ ਵੱਡੀਆਂ ਸੜਕਾਂ ਨਿਕਲ ਨਹੀਂ ਰਹੀਆਂ ਇਹ ਤੁਹਾਡੇ ਲਈ ਨਹੀਂ ਨਿਕਲ ਰਹੀਆਂ ਇਹਦੀ ਫਾਲਸੀ ਦੇ ਵਿਚਾਰ 10 ਕਿਲੋਮੀਟਰ ਦੇ ਬਾਅਦ ਇੱਕ ਵੱਡਾ ਪਰਚੇਜ਼ਿੰਗ ਸੈਂਟਰ ਹੋਏਗਾ ਜਿੱਥੇ ਵੱਡੇ ਵੱਡੇ ਮਾਲ ਰੌਣਗੇ ਜਿਹੜੇ ਤੁਹਾਡੀ ਦੁਕਾਨਦਾਰੀ ਨੂੰ ਖਾ ਜਾਣਗੇ ਟੋਟਲ ਕਾਰਪੋਰੇਟਾਈਜੇਸ਼ਨ ਹੋ ਰਹੀ ਹੈ ਇਸ ਦੇਸ਼ ਦੀ ਜਿਹੜੀ ਇੱਥੇ ਦੇ ਲੋਕ ਕਦੀ ਬਰदाश्त ਨਹੀਂ ਕਰਨਗੇ ਔਰ ਨਾਲ ਹੀ ਇੱਥੇ ਦੀ ਪੋਲੀਟਿਕਲ ਲੀਡਰ ਜਿਪੂ ਕਿਸੇ ਪਾਰਟੀ 'ਚ ਬੈਠੀ ਹੈ ਸਪਸ਼ਟ ਕਰ ਦੇਣਾ ਚਾਹੁੰਦੇ ਆ ਲੋਕ ਤੁਹਾਨੂੰ ਬਾਚ ਕਰ ਰਹੇ ਆ ਤੁਸੀਂ ਸਿਰਫ ਵੋਟਾਂ ਵੇਲੇ ਲੋਕਾਂ ਕੋਲ ਆਉਂਦੇ ਹੋ ਜਦੋਂ ਬੋਲਦਾ ਰਹਿੰਦੇ ਹੋ ਸਿਰਫ ਅਖਬਾਰਾਂ ਦੇ ਬਿਆਨ ਦਿੰਦੇ ਹੋ ਕਿਤੇ ਲੋਕਾਂ ਦੇ ਫੱਕਾ ਵਾਸਤੇ ਕਿਤੇ ਤੁਹਾਡੀ ਕੋਈ ਮੂਵਮੈਂਟ ਨਹੀਂ ਪਾਰਲੀਮੈਂਟ ਵਿੱਚ ਤੁਸੀਂ ਹੋ ਉੱਥੇ ਤੁਹਾਡੀ ਆਪਸੀ ਕੁਕਰ ਕੋ ਹੁੰਦੀ ਹੈ ਲੋਕਾਂ ਦੇ ਮੁੱਦਿਆਂ ਦੀ ਕਿਤੇ ਮੂਵਮੈਂਟ ਨਹੀਂ ਕਿਉਂ ਨਹੀਂ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਪਾਰਲੀਮੈਂਟ ਵਿੱਚ ਦਬਾਅ ਪਾਇਆ ਵੀ ਐਮਐਸਪੀ ਦੀ ਮੰਗ ਐਮਐਸਪੀ ਦੀ ਕਰਲੋ ਨਹੀਂ ਗਾਰੰਟੀ ਦਿਓ ਕਿਉਂ ਨਹੀਂ ਦਬਾਅ ਪਾਇਆ ਕਿਸਾਨਾਂ ਦਾ ਕਰਜ਼ਾ ਖਤੂ ਕਰੋ ਕਿਸਾਨਾਂ ਦਾ ਕਰਜ਼ਾ ਇਹ ਹਰ ਸਾਲ 3 ਲੱਖ ਕਰੋੜ ਰੁਪਈਆ ਕੁਝ ਗਿਣਤੀ ਦੇ ਕਾਰਪੋਰੇਟ ਕਰਾਉਣਿਆਂ ਦਾ ਮਾਫ ਹੋ ਸਕਦਾ ਹੈ ਪਰ ਇਸ ਦੇਸ਼ ਦੇ ਕਰੋੜਾਂ ਕਿਸਾਨਾਂ ਦਾ ਤੇ ਮਜ਼ਦੂਰਾਂ ਦਾ ਕਰਜ਼ਾ ਮਾਫ ਕਰਨਾ ਬੇਸਬੀਹ ਦਿੱਕਤ ਹੈ ਇਹ ਨਹੀਂ ਕਿ ਸਰਕਾਰ ਕੋਲ ਪੈਸਾ ਨਹੀਂ 40 ਲੱਖ ਕਰੋੜ ਰੁਪਈਆ ਪਿਛਲੇ 12 ਸਾਲਾਂ ਵਿੱਚ ਕਾਰਪੋਰੇਟਸ ਦਾ ਇਹ ਸਰਕਾਰ ਨੇ ਮਾਫ ਕੀਤਾ ਹੈ ਤੇ ਸਾਡੀ ਜਨਤਾ ਕਿੰਨੀ ਹੈ ਤੇ ਸਾਡੀ ਆਬਾਦੀ ਕਿੰਨੀ ਹੈ ਯਾਦ ਰੱਖਿਓ ਮੈਂ ਕਾਰਨ ਦਿਨ ਕਾਰਨ ਕੇ ਜਨਾਬ ਜੇ ਇਹਨਾਂ ਲੋਕਾਂ ਨੇ ਮੰਨ ਬਣਾ ਲਿਆ ਜਿਹਨੂੰ ਤੁਸੀਂ ਹੰਗ ਦਾਤਾ ਕਹਿੰਦੇ ਹੋ ਜੇ ਅਸੀਂ ਥੋੜਾ ਜਿਹਾ ਇਸਾ ਕਟਾਉਂਦਾ ਨਾ ਹੰਗ ਦਾ ਪੈਦਾਵਾਰ ਦਾ મોદી ਦੀ ਸਰਕਾਰ ਕਿਤੇ ਲੱਭੀ ਨਹੀਂ ਅਸੀਂ ਇਹ ਪੈਦਾ ਕਰਨ ਤੋਂ ਵੀ ਘਰਾ ਸਕਦੇ ਆ ਇਹ ਸਾਡੇ ਹੱਥ ਚ ਹੈ ਤੁਹਾਡਾ ਦਿਮਾਗ ਦੋਸਤ ਕਰਨ ਬਾਅਦ ਚ ਸਾਡੇ ਕੋਲ ਹਥਿਆਰ ਹੈ ਤਿਆਰ ਰਹੋ ਹੰਗ ਦੇ ਨਾਲ ਸੁਣੇ ਵਿੱਚ ਜਹਦੇ ਜਹਦੇ ਪੁੱਤਰੇ ਲੋਕਾਂ ਨੂੰ ਸਬਕ ਸਿਖਾਉਣ ਵਾਸਤੇ ਇਹੋ ਜੇ ਸਖਤ ਚਾਲੂ ਕਰਨ ਦੇ ਚੋਕਲੇ ਪਹਿਣ ਮੈਂ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ तहे دلੋਂ ਧੰਨਵਾਦੀ ਹਾਂ ਔਰ ਮੇਰੀ ਬੇਟੀ ਹੈ ਪੀ ਸੁਨੇਹਾ ਪਈਆ ਕੌਣ ਵਾਲਾ ਸਮਾ ਇੱਕ ਵੱਡੇ ਅੰਦੋਲਨ ਦਾ ਸਮਾ ਇਹ ਫੇਰ ਪਿੰਡਾਂ ਦੇ ਵਿੱਚ ਪਿੰਡ ਪਿੰਡ ਘਰ ਘਰ ਲੈ ਕੇ ਜਾਓ ਅੱਜ ਕੱਲ੍ਹ ਵੇਲ ਹੈ ਕੁਝ ਸਮਾਂ ਕੱਢੋ ਆਪਣੇ ਭਾਈਚਾਰੇ ਨੂੰ ਆਪਣੇ ਅਲਗੋ-ਹਲ ਦੇ ਜਿਹੜੇ ਦੂਸਰੇ ਵਰਕਾਂ ਦੇ ਲੋਕ ਨੇ ਉਹਨਾਂ ਨੂੰ ਜਥੇਬੰਦ ਕਰਨ ਦਾ ਇਹਨਾਂ ਕਹਿੰਦਾ ਸਿਮਾਚੋਨ ਵਾਹੀ ਕੂਜੀ ਦਾ ਖਾਲਸਾ ਵਾਹੀ ਕੂਜੀ ਕੀ ਬੋਲਤੇ ਬਿੱਤੇ ਕੱਲ ਮੋਗਾ ਦੇ ਵਿੱਚ ਹੋਈ ਇੱਕ ਸਕੇਮ ਦੇ ਕਿਸਾਨ ਮਹਾਪੰਚਾਇਤ ਵੱਲੋਂ ਤਮਾਮ ਮਤੇ ਪਾਏ ਗਏ ਇਹਨਾਂ ਮਤਿਆਂ ਦੇ ਵਿੱਚੋਂ ਇੱਕ ਮਤਾ ਐਸਕੇਮ ਨੇ ਪਾਏ ਕਿ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤੇ ਬੈਠੇ ਨੇ ਛੇ ਮੈਂਬਰੀ ਕਮੇਟੀ ਜਾ ਕੇ ਡੱਲੇਵਾਲ ਸਾਹਿਬ ਨਾਲ ਮੁਲਾਕਾਤ ਕਰੂਗੀ ਤੇ ਏਕਤਾ ਦਾ ਹੁਕਾ ਦੇਣਗੇ ਕੀ ਕਿਹਾ ਰਾਜਵਾਲ ਸਾਹਿਬ ਨੇ ਉਹ ਤੁਸੀਂ ਸੁਣ ਹੀ ਲਿਆ